ਅੱਜ ਸ਼ਹਿਰ ਧਾਰੀਵਾਲ ਦੇ ਫਰੂਟ ਸਬਜ਼ੀ ਦਾ ਕਾਰੋਬਾਰ ਕਰਨ ਵਾਲੇ ਨੌਜਵਾਨਾਂ ਨੇ ਸ਼ਿਵਰਾਤਰੀ ਦੇ ਪਵਿੱਤਰ ਤਿਉਹਾਰ ਨੂੰ ਸਮਰਪਿਤ ਵਿਸ਼ਾਲ ਲੰਗਰ ਵਿਜੇ ਮੈਡੀਕਲ ਹਾਲ ਧਾਰੀਵਾਲ ਦੇ ਬਿਲਕੁਲ ਸਾਹਮਣੇ ਲਗਾਇਆ। ਇਸ ਮੌਕੇ ਤੇ ਵੱਡੀ ਗਿਣਤੀ ਦੇ ਵਿੱਚ ਇਹ ਨੌਜਵਾਨ ਇਕੱਠੇ ਹੋਏ ਔਰ ਲੰਗਰ ਦੌਰਾਨ ਇਹਨਾਂ ਨੇ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕੀਤੀ ਕਿ ਨੌਜਵਾਨ ਪੀੜ੍ਹੀ ਨਸ਼ਿਆਂ ਤੋਂ ਦੂਰ ਰਹੇ ਔਰ ਸਾਡਾ ਪੰਜਾਬ ਰੰਗਲਾ ਪੰਜਾਬ ਬਣ ਸਕੇ।
ਜੈ ਸ਼ੰਕਰ ਦੀ। ਮੇਰੇ ਸਾਰੇ ਹੀ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈ, ਜੋ ਕਿ ਆਪਾਂ ਅੱਜ ਸ਼ਿਵਰਾਤਰੀ ਦਾ ਸਾਰੀ ਹੀ ਸਬਜ਼ੀ ਮੰਡੀ ਵੀਰ ਭਰਾ ਨੇ ਲੰਗਰ ਲਗਾਇਆ ਹੈ। ਸਾਰੇ ਇਕੱਠੇ ਹੋ ਕੇ ਆਪਾਂ ਲੰਗਰ ਜੋ ਵੀ ਇੱਥੇ ਸਮਾਗਮ ਕੀਤਾ ਹੈ, ਉਹਦੇ ਹੀ ਖਾਸ ਪ੍ਰਬੰਧਕ ਮੇਰੇ ਵੀਰ ਧੰਨੋ ਭਾਜੀ, ਠੀਕ ਹੈ, ਨਾਲ ਆਪਣੇ ਚਾਚਾ ਜੀ, ਠੀਕ ਹੈ, ਮਨੀਸ਼ ਭਾਜੀ, ਠੀਕ ਹੈ, ਸਾਰੇ ਹੀ ਵੀਰ ਭਰਾਵਾਂ ਨੇ ਆਪਣੇ ਸਹਿਯੋਗ ਦੇ ਨਾਲ ਇੱਥੇ ਲੰਗਰ ਲਗਾਇਆ ਹੈ। ਆਪਾਂ ਬਹੁਤ ਧੰਨਵਾਦ ਆ ਜੋ ਕਿ ਸਾਨੂੰ ਸ਼ੰਕਰ ਮਹਾਰਾਜ ਜੀ ਨੇ ਇਹ ਸੇਵਾ ਦਾ ਮੌਕਾ ਦਿੱਤਾ ਹੈ।
ਕੀ ਕੀ ਲੰਗਰ 'ਚ ਬਣ ਰਿਹਾ ਵਾ ਔਰ ਕਦੋਂ ਸ਼ੁਰੂ ਹੋ ਰਿਹਾ ਲੰਗਰ?
ਲੰਗਰ ਬਸ ਥੋੜ੍ਹੀ 1 ਤੋਂ 1:30 ਵਜੇ ਲੰਗਰ ਸਟਾਰਟ ਹੋ ਰਿਹਾ ਹੈ। ਲੰਗਰ ਸਵੇਰੇ ਚਾਹ ਪਕੌੜੇ ਦਾ ਇੰਤਜ਼ਾਮ ਸੀ, ਹੁਣ ਆਪਾਂ ਰਾਜਮਾ ਚੌਲ ਲਗਾ ਰਹੇ ਆ, ਉਸ ਤੋਂ ਬਾਅਦ ਖੀਰ ਦਾ ਪ੍ਰਬੰਧ ਹੈ।
ਕੀ ਕਹਿਣਾ ਚਾਹੋਗੇ ਸ਼ਹਿਰ ਵਾਸੀਆਂ ਨੂੰ?
ਸ਼ਹਿਰ ਵਾਸੀਆਂ ਨੂੰ ਇੱਕੋ ਗੱਲ ਆ, 1 ਤੋਂ 1:30 ਵਜੇ ਲੰਗਰ ਸਟਾਰਟ ਹੋ ਜਾਣਾ ਵਾ, ਆਣ ਕੇ ਲੰਗਰ ਛਕਣ। ਜੈ ਸ਼ੰਕਰ ਦੀ, ਜੈ ਸ਼ੰਕਰ ਦੀ।
ਜੈ ਸ਼ੰਕਰ ਦੀ। ਪਹਿਲਾਂ ਸਾਰਿਆਂ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਸੀਂ ਲੰਗਰ ਲਗਾਇਆ ਵਾ ਸਾਰੇ ਵੀਰਾਂ ਭਰਾਵਾਂ ਦੇ ਸਹਿਯੋਗ ਦੇ ਨਾਲ, ਤੇ ਬੜਾ ਵਧੀਆ ਸਵੇਰ ਤੋਂ ਲੰਗਰ ਚੱਲ ਰਿਹਾ ਵਾ। ਪਹਿਲਾਂ ਚਾਹ ਪਕੌੜਾ ਚੱਲਿਆ ਸੀ, ਫਿਰ ਚਾਹ ਰਸ ਵੀ ਚੱਲੇ ਆ, ਹੁਣ ਸਟਾਰਟ ਹੋਣ ਜਾ ਰਿਹਾ ਵਾ ਕਿ ਰਾਜਮਾ ਚੌਲ ਨਾਲ ਖੀਰ। ਜਿਹੜੇ ਨਸ਼ੇ 'ਚ ਪਏ ਉਹਨਾਂ ਨੂੰ ਨਸ਼ੇ ਤੋਂ ਬਾਹਰ ਨਿਕਲਣਾ ਚਾਹੀਦਾ ਵਾ, ਨਸ਼ੇ ਤੋਂ ਬਾਹਰ ਨਿਕਲਣਾ ਚਾਹੀਦਾ ਵਾ, ਗੇਮਾਂ ਵੱਲ ਧਿਆਨ ਦੇਣਾ ਚਾਹੀਦਾ ਵਾ ਆਪਣੀ ਨੌਜਵਾਨ ਪੀੜ੍ਹੀ ਨੂੰ। ਜਿੱਦਾਂ ਨੌਜਵਾਨ ਪੀੜ੍ਹੀ ਖਤਮ ਹੋਈ ਜਾ ਰਹੀ ਆ, ਜਿੱਦਾਂ ਧਾਰੀਵਾਲ ਦੇ ਵਿੱਚ ਫੁੱਟਬਾਲ ਜਿੱਦਾਂ ਕਹੀਦਾ ਪਨੀਰੀ ਖਤਮ ਹੀ ਹੋ ਚੁੱਕੀ ਆ। ਹੁਣ ਜਿਹੜੇ ਕ੍ਰਿਕਟ ਦੇ ਹੈਗੇ ਮੁੰਡੇ, ਉਹ ਵੀ ਖੇਲਦੇ ਪਏ ਆ, ਪਰ ਆਉਣ ਵਾਲੇ ਟਾਈਮ ਦੇ ਵਿੱਚ ਮੈਨੂੰ ਲੱਗਣ ਡਿਆ ਵਾ ਕਿ ਕ੍ਰਿਕਟ ਵੀ ਧਾਰੀਵਾਲ ਚੋਂ ਖਤਮ ਹੋ ਜਾਣੀ ਆ। ਇਸ ਕਰਕੇ ਨੌਜਵਾਨ ਪੀੜ੍ਹੀ ਨੂੰ ਚਾਹੀਦਾ ਵਾ ਕਿ ਨਸ਼ੇ ਤੋਂ ਦੂਰ ਰਹਿਣ ਤੇ ਐਦਾਂ ਦੇ ਧਾਰਮਿਕ ਕੰਮ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਦੇਣ।
ਜੈ ਸ਼ੰਕਰ ਦੀ ਜੀ। ਜੇ ਸਾਡੀ ਸਾਰੀ ਮਾਰਕੀਟ ਵੱਲੋਂ ਸੱਤਵਾਂ ਲੰਗਰ ਲੱਗ ਰਿਹਾ ਹੈ, ਸਾਰੇ ਸ਼ਹਿਰ ਦੇ ਸਹਿਯੋਗ ਨਾਲ ਲੰਗਰ ਲੱਗ ਰਿਹਾ ਹੈ। ਸਾਰੇ ਵੀਰ ਭਰਾਵਾਂ ਵੱਲੋਂ ਸਹਿਯੋਗ ਦੇ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼ਿਵਰਾਤਰੀ ਦਾ ਬਹੁਤ ਧੂਮ-ਧਾਮ ਨਾਲ ਲੰਗਰ ਮਨਾਇਆ ਜਾ ਰਿਹਾ ਹੈ। ਸਵੇਰ ਤੋਂ ਚਾਹ ਨਾਲ ਬ੍ਰੈਡ ਪਕੌੜਾ ਨਾਲ ਰਸ ਦਾ ਲੰਗਰ ਚੱਲ ਰਿਹਾ ਸੀ। ਹੁਣ ਇਸ ਤੋਂ ਬਾਅਦ 1 ਵਜੇ ਨਾਲ ਲੰਗਰ ਫਿਰ ਸ਼ੁਰੂ ਹੋ ਰਿਹਾ ਹੈ। ਰਾਜਮਾ ਚੌਲ, ਖੀਰ, ਪਾਣੀ, ਚਾਹ, ਸਾਰਾ ਲੰਗਰ ਨਾਲ ਭੰਗ ਦੇ ਪਕੌੜੇ, ਭੰਗ ਵਾਲੇ ਪਾਪੜ, ਸਾਰਾ ਲੰਗਰ ਸਟਾਰਟ ਹੋ ਰਿਹਾ ਹੈ। ਸਾਰੇ ਸ਼ਹਿਰ ਨਿਵਾਸੀਆਂ ਦੇ ਅੱਗੇ ਬੇਨਤੀ ਹੈ, ਧੂਮ ਧਮਾਮ ਨਾਲ ਪਹੁੰਚੋ ਤੇ ਲੰਗਰ ਦਾ ਆਨੰਦ ਲਓ। ਜੈਕਾਰਾ ਵੀਰ ਬਜਰੰਗੀ, ਹਰ ਹਰ ਮਹਾਦੇਵ।